ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਛੋਟਾ ਜਿਹਾ ਵਲੌਗ। ਇਹਨੂੰ ਰੋਟੀ ਪਾ ਦਿੰਦੇ ਜੀ, ਇਹ ਰੋਜ਼ ਆਉਂਦਾ ਇਹ ਉਰੇ ਭੈਰੋਂ। ਇੱਧਰ ਆਪਣੇ ਧੂਣੀ ਲਾ ਕੇ ਬੈਠ ਜਾਂਦੇ ਨੇ ਜੀ। ਲਓ ਜੀ, ਧੂਣੀ ਲਾ ਕੇ ਬੈਠ ਜਾਂਦੇ ਨੇ ਉਰੇ। ਹੁਣ ਗਏ ਨੇ ਉੱਠ ਕੇ, ਉਧਰ ਕੋਈ ਘਰ ਬਣਾ ਰਿਹਾ। ਇੱਧਰ ਆਪਾਂ ਦੁਬਾਰੇ ਕਣਕਾਂ ਭਰਨ ਲੱਗ ਗਏ, ਦੂਜਾ ਪਾਣੀ ਲਾਉਣ ਲੱਗ ਗਏ ਜੀ ਕਣਕਾਂ ਨੂੰ। ਅੱਛਾ, ਦੇਖੋ ਮੋਟਰ ਚੱਲ ਰਹੀ ਹੈ ਆਪਣੀ, ਖਾਲ ਭਰਿਆ ਹੁੰਦਾ। ਦੂਜਾ ਪਾਣੀ ਆਪਾਂ ਲਾਉਣ ਲੱਗ ਗਏ ਕਣਕਾਂ ਨੂੰ ਸਭ ਲੋਕ। ਇੱਧਰ ਆਪਣੇ ਜੀ ਪਰਾਲੀ ਇਕੱਠੀ ਕਰੀ ਪਈ ਆ। ਲਓ ਜੀ, ਪਾਣੀ ਚੱਲਦਾ ਕਣਕਾਂ ਨੂੰ। ਧੁੰਦ ਓਨੀ ਪੈ ਰਹੀ ਹੈ ਜੀ, ਠੰਡ ਬਹੁਤ ਹੋ ਗਈ ਦੋ ਤਿੰਨ ਦਿਨਾਂ ਦੀ। ਇੱਧਰ ਆਪਾਂ ਨੇ ਲਾਤੇ ਪਿਆਜ਼, ਕਿਆਰੀ ਬਣਾ ਕੇ ਪਿਆਜ਼ ਲਾਤੇ। ਉਹ ਕਰਾਚੀ ਨੇ ਥੋੜ੍ਹੇ ਜਿਹੇ ਦੂਜੇ ਪਿਆਜ਼ ਲਾਤੇ, ਕਿਉਂਕਿ ਹੁਣ ਮੌਸਮ ਆ ਜੀ ਪਿਆਜ਼ਾਂ ਦੀ, ਘਰ ਦੇ ਪਿਆਜ਼ਾਂ ਬਿਨਾਂ ਸਰਦਾ ਨਹੀਂ। ਇੱਧਰ ਆਪਣੇ ਜੌਂ ਦੇਖੋ ਵੱਡੇ ਵੱਡੇ ਹੋ ਗਏ। ਇੱਕ ਕਿਆਰੀ ਉੱਧਰ ਲਾ ਰਿਹਾ ਵੀਰਾ, ਹੈਲਪਰ ਵੀਰਾ ਇਹ ਸਾਡਾ ਲਾ ਰਿਹਾ। ਇੱਕ ਕਿਆਰੀ ਇੱਧਰ ਆਪਣੇ ਆਹ ਹੋ ਗਈ। ਡੰਗਰ ਅੱਜ ਆਪਾਂ ਨੇ ਬਾਹਰ ਕੱਢੇ ਨਹੀਂ ਹੈਗੇ, ਡੰਗਰ ਆਪਾਂ ਨੇ ਅੰਦਰੇ ਰੱਖੇ ਨੇ ਕਿਉਂਕਿ ਠੰਡ ਹੋਈ ਪਈ ਆ। ਲਓ ਜੀ, ਇੱਧਰ ਆਪਣਾ ਆ ਗਿਆ ਪਿੰਡ। ਦੇਖੋ ਜਿੱਥੇ ਤੱਕ ਨਿਗਾਹ ਮਾਰਦੇ ਆ, ਹਰੇ ਹਵਾਈ ਹਰੇ ਵਾਈ ਪਈ ਆ ਸਾਰੇ ਕਿਤੇ। ਲਓ ਜੀ, ਇੱਧਰ ਆਪਾਂ ਨੇ ਪਿਆਜ਼ ਲਾਤੇ, ਆ ਆਪਣੇ ਜੌਂ ਹੋ ਗਏ। ਧਨੀਆ ਪਾਲਕ ਆਪਣੇ ਉੱਧਰ ਵੀ ਬੀਜਿਆ ਪਿਆ। ਅੱਛਾ, ਅੰਦਰ ਡੰਗਰ ਰਿੰਗ ਰਹੇ ਨੇ, ਉਹ ਬਾਹਰ ਆਉਣ ਨੂੰ ਕਹਿੰਦੇ ਨੇ ਵੀ ਸਾਨੂੰ ਬਾਹਰ ਕੱਢ ਦਿਓ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਦੇ ਨੇ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਉਹ ਉੱਧਰ ਆਪਣਾ ਪਾਲਕ ਮੇਥੀ ਲਾਇਆ ਹੈ ਜੀ। ਧੁੰਦ ਪੈ ਧੁੰਦ ਵੀ ਨਹੀਂ ਹੈਗੀ, ਠੰਡੇ ਜ਼ਿਆਦੇ। ਪੰਜ ਛੇ ਦਿਨ ਹੋ ਗਏ ਧੁੱਪ ਤਾਂ ਨਿਕਲਦੀ ਨਹੀਂ ਹੈਗੀ। ਲਓ ਜੀ, ਹੁਣ ਆਪਾਂ ਤੁਹਾਨੂੰ ਅੰਦਰ ਡੰਗਰ, ਇੱਧਰ ਆਪਣੀ ਰੂੜੀ ਆ ਗਈ ਜੀ। ਚੱਲ ਅੰਦਰ ਕੀ ਆ, ਚੱਲ ਇੱਧਰ ਚੱਲ, ਉੱਥੇ ਕੀ ਆ, ਬਾਹਰ ਡਾਉਣੇ ਉਰੇ ਤਾਂ ਆਪਾਂ ਠੰਡਾ ਹੁੰਦੀ ਆ ਡੰਗਰਾਂ ਨੂੰ। ਜੀ ਇੱਧਰ ਆਪਣੇ ਡੰਗਰ।
ਬਾਹਰ ਹੈ ਨਹੀਂ ਜੀ ਕੱਢਣ ਤੇ, ਬਾਹਲੀ ਜ਼ਿਆਦਾ ਠੰਡਾ। ਇੱਧਰ ਦੇਖੋ, ਬਾਹਰ ਆਉਣ ਨੂੰ ਟੱਪਰੀਆਂ ਨੇ। ਇਹ ਅੰਦਰ ਬੰਨਤੀਆਂ ਨੀਰੇ ਵਾਲੇ, ਇੱਧਰ ਬੈਠੀਆਂ ਨੇ ਵਿਚਾਰੀਆਂ। ਆ ਵੀ ਬੈਠ ਗਈਆਂ, ਇੱਕ ਅੱਧੀ ਖੜੀ ਆ, ਬਾਕੀ ਬੈਠ ਗਈ। ਲਓ ਜੀ, ਲਓ ਜੀ, ਸਿੰਬਰ ਸਮਰਾਈਆਂ ਆਪਣੀਆਂ ਹੋ ਗਈਆਂ ਸਾਰੇ, ਝਾੜੂ ਪੋਚੇ, ਬੂਟ ਲਵੇੜ ਕੇ ਆ ਗਈ ਮੈਂ ਉੱਧਰ ਡੰਗਰਾਂ 'ਚ। ਅੰਦਰੋਂ ਬਾਹਰੋਂ ਝਾੜੂ ਪੋਚੇ ਸਾਰੇ ਕੰਮ ਆਪਣੇ ਨਿਬੜ ਗਏ। ਵਿਹੜੇ ਦੀ ਆਪਣੇ ਦੀ ਸਾਰੇ ਸਾਫ ਸਫਾਈ ਹੋ ਗਈ। ਹੁਣ ਆਪਾਂ ਚੱਲਦੇ ਹਾਂ ਅੰਦਰ। ਉੱਧਰ ਮੈਂ ਕੱਖ ਦੁਬਾਰੇ ਪਾਉਣੇ ਤੇ ਕੱਟਰੂਆਂ ਨੂੰ ਖਨੀ ਪਾਏ ਨਹੀਂ, ਤਾਂ ਹੀ ਰਿੰਗਦੇ ਨੇ। ਲਓ ਜੀ, ਇੱਧਰ ਆਪਣੇ ਸਾਫ ਸਫਾਈਆਂ ਸਾਰੇ ਕਿਤੇ ਹੋ ਗਈਆਂ, ਝਾੜੂ ਪੋਚਾ। ਠੰਡ 'ਚ ਜੀ ਨਹੀਂ ਕਰਦਾ ਜੀ, ਤੁਹਾਨੂੰ ਸੱਚੀ ਗੱਲ ਦੱਸਾਂ, ਠੰਡ 'ਚ ਜਮੀ ਨਹੀਂ ਜੀ ਕਰਦਾ, ਪਰ ਕਰਨਾ ਪੈਂਦਾ ਹੈ ਨਾ। ਫਿਰ ਐਂ ਹੁੰਦਾ ਵੀ ਕੋਈ ਨਾ ਕੋਈ ਆ ਜਾਂਦਾ, ਆਪਾਂ ਕਰੀਏ, ਕਰਨਾ ਤਾਂ ਕੰਮ ਸਾਰਾ ਪੈਂਦਾ। ਹਾਂ, ਇੱਕ ਆਈਟਮ ਆਪਾਂ ਨੇ ਮੰਗਾਈ ਆ ਔਨਲਾਈਨ, ਇਹ ਆਪਾਂ ਔਨਲਾਈਨ ਮੰਗਾਈ ਆ, ਇਹਦੇ ਵਿੱਚ ਪਾ ਕੇ ਆਈ ਆ। ਤੁਸੀਂ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗੇ। ਲਓ ਜੀ, ਬਹੁਤ ਸੋਹਣੀ ਚਮਕਾ ਅਤੇ ਬਹੁਤ ਸੋਹਣੇ ਲੱਗ ਰਹੇ ਨੇ, ਐਂ ਲੱਗਦੇ ਨੇ ਜਿਵੇਂ ਖੀਨ ਖਾਪ ਹੁੰਦੀ ਹੈ। ਇਹ ਤਾਂ ਹੈਗਾ ਮੇਰਾ ਜੀ। ਆਹ ਸਲਵਾਰ ਆ ਨਾਲ, ਸਲਵਾਰ ਵੀ ਚਮਕ ਜੀ ਵਾਲੀ ਆ, ਇੱਦਾਂ ਦਾ। ਲਓ ਜੀ, ਇਹ ਤਾਂ ਮੇਰਾ, ਆਹ ਮੇਰੀ ਭੈਣ ਦਾ। ਇਹ ਇੱਦਾਂ ਦਾ, ਇਹਦੇ ਨਾਲ ਹੈਗੀ ਆ ਆਹ ਵਾਲੀ ਸਲਵਾਰ। ਇਹ ਇਸ ਤਰ੍ਹਾਂ, ਇਹ ਇਸ ਤਰ੍ਹਾਂ। ਇਹਦਾ ਜਿਹੜਾ ਥੋੜ੍ਹੇ ਜਿਹੇ ਰੰਗ ਆਹ ਫਿੱਕਾ ਹੋਣ ਕਰਕੇ ਘੱਟ ਚਮਕਦੀਆਂ ਨੇ ਅੰਬੀਆਂ ਜਿਹੀਆਂ, ਪ੍ਰਿੰਟ ਘੱਟ ਚਮਕਦਾ, ਵਿੱਚੇ ਮਿਕਸ ਜਿਹਾ ਹੋ ਗਿਆ। ਅਤੇ ਇਹਦੇ ਰੰਗ ਥੋੜ੍ਹੇ ਜਿਹੇ ਗੂੜੇ ਕਰਕੇ ਇਹ ਵੱਧ ਦਿਸ ਰਹੀਆਂ ਨੇ ਜੀ ਅੰਬੀਆਂ ਜਿਹੀਆਂ ਦੀਆਂ। ਇੱਦਾਂ ਦਾ ਡਿਜ਼ਾਈਨ ਹੈ। ਇਹ ਅਸੀਂ ਦੋਨੇ ਭੈਣਾਂ ਨੇ ਕਰੀ ਹੈ ਸ਼ੋਪਿੰਗ ਔਨਲਾਈਨ ਜੀ। ਲਓ ਜੀ, ਇੱਧਰ ਆਪਾਂ ਨੇ ਧਰਤੀ ਚਾਹ, ਗੱਠਾ ਗੁ ਪਿਆਜ਼ ਗੁੱਡ ਰਿਹਾ ਆਪਣਾ ਹੈਲਪਰ, ਉਹਨੂੰ ਚਾਹ ਦੇ ਕੇ ਆਉਣੀ ਆ। ਵਿੱਚ ਪਾ ਦਿੰਦੇ ਹਾਂ ਪੱਤੀ। ਕੰਮ ਕਾਰ ਤਾਂ ਸਾਰਾ ਦਿਨ ਇੱਦਾਂ ਹੀ ਚੱਲੀ ਜਾਂਦੇ ਨੇ ਜੀ। ਇੱਕ ਲੌਂਗ ਤੇ ਇੱਕ ਇਲਾਇਚੀ ਪਾ ਦਿੰਦੇ ਹਾਂ।
ਵੀਡੀਓ ਨੂੰ ਜ਼ਰੂਰ ਜੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਦਿਆ ਕਰੋ, ਕਿਉਂਕਿ ਮੈਂ ਹਰੇਕ ਭੈਣ ਭਰਾ ਦੀ ਵੀਡੀਓ ਫੁੱਲ ਵਾਚ ਕਰਦੀ ਹਾਂ। ਮੈਨੂੰ ਐਂ ਹੁੰਦਾ ਵੀ ਚੱਲ ਵੀ ਆਪਾਂ ਕਿਸੇ ਨੂੰ ਫਾਇਦਾ ਤਾਂ ਮਿਲੇ ਆਪਣੀ ਵੀਡੀਓ ਦਾ ਦੇਖੀ ਦਾ। ਜੇ ਮੈਨੂੰ ਟਾਈਮ ਨਹੀਂ ਹੁੰਦਾ, ਮੈਂ ਲਾ ਕੇ ਧਰ ਦਿੰਦੀ ਹਾਂ। ਪਰ ਭੈਣ ਭਰਾ ਦੀ ਵੀਡੀਓ ਫੁੱਲ ਵਾਚ ਕਰਦੀ ਹਾਂ ਜੀ। ਜੇ ਮੇਰੇ ਕੋਲ ਟਾਈਮ ਨਾ ਹੋਵੇ, ਮੈਂ ਲਾ ਕੇ ਧਰ ਦਿੰਦੀ ਹਾਂ ਨਾ, ਵੀ ਕਿਸੇ ਨੂੰ ਫਾਇਦਾ ਤਾਂ ਹੋਵੇ ਆਪਣੀ ਵੀਡੀਓ ਦੇਖੀ ਦਾ। ਅਤੇ ਜੇ ਬਹੁਤਾ ਟਾਈਮ ਨਹੀਂ ਤੁਹਾਡੇ ਕੋਲ ਹੁੰਦਾ ਤਾਂ ਪੰਜ ਚਾਰ ਮਿੰਟ ਦੇਖਿਆ ਕਰੋ। ਜਿਹਦੀ ਵੀ ਵੀਡੀਓ ਦੇਖਦੇ ਹੋ, ਜ਼ਰੂਰ ਪੰਜ ਚਾਰ ਮਿੰਟ ਲਾਇਆ ਕਰੋ, ਕਿਉਂਕਿ ਜਦ ਆਪਾਂ ਬਿਨਾਂ ਦੇਖੇ ਜੀ ਆਪਾਂ ਵੀਡੀਓ 'ਤੇ ਆਏ, ਕਮੈਂਟ ਕਰਿਆ, ਵਾਪਸ ਮੁੜ ਗਏ, ਫਿਰ ਉਹਦਾ ਵਿਊ ਨਹੀਂ ਮਿਲਦਾ ਆਪਾਂ ਨੂੰ। ਵਿਊ ਆਪਾਂ ਨੂੰ ਫਿਰ ਮਿਲੂਗਾ ਜੇ ਆਪਾਂ ਵੀਡੀਓ ਨੂੰ ਪੰਜ ਚਾਰ ਮਿੰਟ ਫੁੱਲ ਵਾਚ ਕਰਾਂਗੇ। ਆਪਾਂ ਫੁੱਲ ਵਾਚ ਵੀ ਨਹੀਂ ਹੁੰਦੀ ਤੇ ਜੇ ਅਗਲੇ ਦਾ ਦਸ ਮਿੰਟ ਦਾ, ਪੰਦਰਾਂ ਮਿੰਟ ਦਾ ਵਲੋਗ ਆ, ਉਹ 'ਚੋਂ ਪੰਜ ਮਿੰਟ ਤੁਸੀਂ ਦੇਖ ਲਿਆ ਕਰੋ। ਕਿਸੇ ਦੀ ਵੀ, ਮੇਰੇ ਪਿੱਛੇ ਨਹੀਂ, ਕਿਸੇ ਦੀ ਵੀ ਵੀਡੀਓ ਦਾ ਹੋਵੇ। ਲੋ ਜੀ, ਚਾਹ ਆਪਣੀ ਵਾਲੀ ਆ ਗਈ। ਉੱਧਰ ਬਾਹਰ ਕੋਈ ਆ ਗਿਆ ਤੀ, ਮੈਂ ਉੱਧਰ ਨੂੰ ਚਲੀ ਗਈ, ਕਿਉਂਕਿ ਇੱਕ ਦੂਜੇ ਦੀ ਮੈਂ ਹਰੇਕ ਵੀਡੀਓ 'ਚ ਇਹ ਗੱਲ ਕਹਿਣੀ ਆ ਵੀ ਇੱਕ ਦੂਜੇ ਦੀ ਸਪੋਰਟ ਨਾਲ ਹੀ ਆਪਾਂ ਨੇ ਅੱਗੇ ਵਧਣਾ, ਹੈ ਨਾ। ਤੁਹਾਡਾ ਕੁਛ ਨਹੀਂ ਜਾਣਾ ਜੇ ਤੁਸੀਂ ਇੱਕ ਦੂਜੇ ਦੀ ਸਪੋਰਟ ਕਰ ਦੋਗੇ, ਕੋਈ ਉਹ ਨਹੀਂ, ਫਰਕ ਨਹੀਂ ਪੈਣਾ। ਊਂ ਵੀ ਤਾਂ ਆਪਾਂ ਰੀਲਾਂ ਸਾਰਾ ਦਿਨ ਦੇਖਦੇ ਹੀ ਹਾਂ। ਲਓ ਜੀ, ਚਾਹ ਨੂੰ ਆਪਣੀ ਨੂੰ ਆ ਗਈ ਉਬਾਲੀ। ਹੁਣ ਆਪਾਂ ਗੈਸ ਕਰ ਦਿੰਦੇ ਹਾਂ ਬੰਦ ਅਤੇ ਚਾਹ ਗਲਾਸ ਦੇ ਵਿੱਚ ਪਾ ਲੈਂਦੇ ਹਾਂ। ਡੁੱਲਦੀ ਜ਼ਰੂਰ ਆ ਜੀ ਇੱਕ ਤਾਂ ਗਲਾਸ 'ਚ ਪਾਉਣ ਲੱਗੇ ਚਾਹ। ਕੱਪ 'ਚ ਪਾ ਲੈਂਦੀ ਹਾਂ ਮੇਰੀ। ਲਾਣੇਦਾਰ ਅੱਜ ਸਾਡਾ ਹੈ ਨਹੀਂ, ਗਿਆ ਹੋਇਆ, ਉਹ ਜਦ ਆਊਗਾ ਉਹਨੂੰ ਆਪਾਂ ਫੇਰ ਬਣਾ ਦਾਂਗੇ। ਫਿਰ ਕੀ ਫਾਇਦਾ ਜੀ ਦੁਬਾਰੇ ਦੁਬਾਰੇ ਤੱਤੀ ਕਰਨ ਨਾਲ, ਵੈਜ ਹੀ ਭਰ ਜਾਂਦੀ ਹੈ ਵਿੱਚ, ਵਧੀਆ ਨਹੀਂ ਬਣਦੀ, ਤੜਕਾ ਲੱਗ ਜਾਂਦਾ ਚਾਹ ਨੂੰ। ਉਹਨੂੰ ਆਪਾਂ ਦੁਬਾਰੇ ਬਣਾ ਦਾਂਗੇ ਜਦ ਆਊਗਾ। ਹੁਣ ਕਿਹੜਾ ਐਂ ਵੀ ਚੁੱਲ੍ਹਿਆਂ 'ਚ ਅੱਗ ਬਾਲਣੀ ਹੈ ਜੀ, ਗੈਸ 'ਤੇ ਬਣਾਉਣੀ ਆ। ਘੁੱਟ ਚਾਹ ਦੀ ਨੂੰ ਕੁਛ ਨਹੀਂ ਲੱਗਦਾ। ਮੈਂ ਥਰਮਸ ਪਾਈ ਹੋਈ ਵੀ ਨਹੀਂ ਸਵਾਦ ਨਹੀਂ ਰਹਿੰਦੀ ਜੀ ਚਾਹ, ਜਦ ਆਪਾਂ ਥਰਮਸ 'ਚ ਪਾਉਣੀ। ਥਰਮਸ 'ਚ ਪਾਈ ਹੋਈ ਚਾਹ ਵੀ ਨਹੀਂ ਜੀ ਸਵਾਦ ਰਹਿੰਦੀ, ਵਧੀਆ ਨਹੀਂ ਲੱਗਦੀ ਹੈਗੀ, ਮੈਨੂੰ ਤਾਂ ਲੱਗਦੀ ਨਹੀਂ, ਹੋਰ ਮੈਂ ਕਿਸੇ ਨੂੰ ਕਹਿ ਨਹੀਂ ਸਕਦੀ। ਜੇ ਖੇਤ ਭੇਜਣੀ ਪੈ ਜੇ, ਮੈਂ ਤਾਂ ਉੱਥੇ ਵੀ ਇਹਨਾਂ ਨੂੰ ਇਹ ਕਹਿੰਦੀ ਨੇ ਵੀ ਢੱਕਣ ਖੋਲ੍ਹ ਕੇ ਪਾ ਲਿਓ। ਜੇ ਢੱਕਣ ਦੇ ਵਿੱਚ ਦੀ ਪਾ ਜੀ, ਫਿਰ ਤਾਂ ਬਾਹਲੀ ਸਮੈਲ ਆਉਂਦੀ ਆ। ਲਓ ਜੀ, ਬਸ ਹੁਣ ਚਾਹ ਦੇ ਕੇ ਬਿੰਦ ਝੱਟ ਬੈਠ ਜਾਂਗੇ। ਦੂਜੇ ਚਾਦ ਵੀਡੀਓ ਬਣਾਉਣੀ ਆ ਦੂਜੇ ਚੈਨਲ ਦੀ, ਫਿਰ ਉਦੋਂ ਮਗਰੋਂ ਆਪਾਂ ਚਾਹ ਤਾਂ ਉਦੋਂ ਮਗਰੋਂ ਫਿਰ ਆਪਾਂ ਬਸ ਘੰਟਾ ਘੜੀ ਰੈਸਟ ਕਰਦੇ ਆ, ਨਹਾ ਲੈਤੇ, ਕੰਮ ਸਾਰੇ ਨਿਬੜ ਗਏ।
ਘੰਟਾ ਘੜੀ ਰੈਸਟ ਕਰਕੇ ਫਿਰ ਆਪਾਂ। ਲਓ ਜੀ, ਡੰਗਰਾਂ ਦੇ ਵਿੱਚ ਦੀ ਫੇਰ ਆਉਣਾ ਪੈ ਗਿਆ। ਸਾਡੇ ਰਾਹ ਉਰੋਂ ਦੀ ਹੋਇਆ ਜੀ, ਵਿੱਚ ਦੀ ਉਹ ਗੈਲ ਨੂੰ ਬਾਹਰ ਦੀ ਹੈਗਾ ਸੜਕ ਉੱਪਰ ਦੀ। ਉਹ ਜਦੇ ਮੈਨੂੰ ਦੇਖ ਕੇ ਉਹ ਰਿੰਗਣ ਲੱਗ। ਲਓ ਜੀ, ਮੈਂ ਪਾਉਣ ਲੱਗ ਗਈ ਡੰਗਰਾਂ ਨੂੰ ਕੱਖ। ਉਹ ਦੁਬਾਰੇ ਉਹਨਾਂ ਦੇ ਖੁੱਲ੍ਹੀ ਛੋਟੀ ਅੰਦਰ, ਫਿਰ ਆਪਾਂ ਕੱਢ ਕੇ ਰੱਖ ਦਿੰਦੇ ਹੁੰਦੇ ਹਾਂ। ਬੂਟ ਲਿਬੜ ਗਏ ਸਾਰੇ, ਫਿਰ ਉਹਨਾਂ ਨੂੰ ਕੱਢ ਕੇ ਰੱਖ ਦਿੰਦੇ ਹੁੰਦੇ ਹਾਂ ਜੀ, ਅੱਧੇ ਪਹਿਲਾਂ ਪਾ ਦਿੰਦੇ, ਅੱਧੇ ਬਾਅਦ। ਅੱਜ ਦੁਬਾਰੇ ਵਾਲੇ ਪਾਏ ਹੀ ਨਹੀਂ, ਹੁਣ ਪਾ ਕੇ ਆਈ ਹਾਂ ਮੈਂ। ਉਹ ਮੈਨੂੰ ਦੇਖ ਦੇਖ ਰਿੰਗੀ ਜਾਂਦੀਆਂ ਨੇ, ਮੈਂ ਪਤਾ ਨਹੀਂ ਕਾਹਤੋਂ ਰਿੰਗਦੀਆਂ ਨੇ। ਕੇਰਾਂ ਜਾਇਆ ਡੰਗਰਾਂ 'ਚ ਜਦੇ ਬੂਟ ਲਿਬੜ ਜਾਂਦੇ ਨੇ, ਮੈਨੂੰ ਕੱਢਣ ਦੀ ਘੋਲ ਹੋ ਗਈ। ਹੁਣ ਤਾਂ ਆਪਣੇ ਡੰਗਰਾਂ ਵਾਲੇ ਆਹ ਬੂਟ ਨੇ, ਨਿੱਘ ਜਿਹੀ ਆਈ ਹੋਈ ਆ, ਮੈਨੂੰ ਕੱਢਣ ਨੂੰ ਜੀਅ ਨਹੀਂ ਕਰਿਆ। ਹੁਣ ਇਹ ਸਾਫ਼ ਕਰਕੇ ਜਾਂ ਹੇਠਾਂ ਧੋਣੀ ਆ, ਫਿਰ ਉਹ ਕਰਦੇ ਜੀ।